ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ, ਆ ਰਹੇ ਨੇ ਨਾ ਹੁਣ ਫਿਰ ਮੁੰਡੇ ਕੁੜੀਆਂ ਇੱਥੇ ਆ ਕੇ ਕੰਮ ਕਰ ਰਹੇ ਨੇ। ਕੋਈ ਇੱਥੋਂ ਕਹਿੰਦਾ ਮੈਂ ਜਾਣਾ ਸੀ ਕੈਨੇਡਾ, ਬਾਪੂ ਨੇ ਕਰਜ਼ੇ ਦੇ ਪੈਸੇ ਦਾ ਪ੍ਰਬੰਧ ਕਰ ਲਿਆ ਸੀ, ਪਰ ਅਚਾਨਕ ਇੱਕ ਚਿੱਠੀ ਆ ਗਈ, ਤੂੰ ਬਿਜਲੀ ਬੋਰਡ 'ਚ ਐਸਡੀਓ ਲੱਗ ਗਿਆ। ਕਹਿੰਦਾ ਕੈਨੇਡਾ ਜਾਣਾ ਕੈਂਸਲ, ਮੈਂ ਇੱਥੇ ਕੰਮ ਕਰੂੰਗਾ ਜੀ, ਜੇ ਇੱਥੇ ਕੰਮ ਮਿਲ ਜੇ। ਬਹੁਤ ਸਾਰੇ ਮੁੰਡੇ ਉੱਥੇ ਬੋਲਦੇ ਨੇ। ਹਾਂਜੀ ਹਾਂਜੀ ਹਾਂਜੀ, ਕੈਨੇਡਾ ਤੋਂ ਇੱਕ ਮਹੀਨੇ ਬਾਅਦ ਤੁਹਾਡੀ ਮਾਸੀ ਦੀ ਕੁੜੀ ਮੁੜ ਆਈ, ਇੱਥੇ ਕੰਮ ਕਰੋ। ਹਾਂ, ਪੇਪਰ ਦਿਓ, ਪੜੋ, ਪੇਪਰ ਦੇ ਦਿਓ। 650 ਨੰਬਰ ਦਾ ਪੇਪਰ ਹੈ, ਤੁਹਾਡੇ 600 ਨੰਬਰ ਆ ਗਏ। ਐ ਨਹੀਂ ਹੋ ਸਕਦਾ ਕਿ 500 ਨੰਬਰ ਵਾਲੇ ਨੂੰ ਨੌਕਰੀ ਮਿਲ ਗਈ, 600 ਵਾਲਾ ਰਹਿ ਗਿਆ, ਕਿਉਂਕਿ 500 ਵਾਲੇ ਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਐਮਐਲਏ ਜਾਣਦਾ ਸੀ, ਜਾਂ ਫਿਰ 500 ਵਾਲੇ ਦੇ ਬਾਪੂ ਕੋਲੇ ਪੈਸੇ ਸੀ। ਇਹ ਨਹੀਂ ਹੋ ਸਕਦਾ। ਨੰਬਰ ਜਿਹਦੇ ਆਉਣਗੇ, ਮੈਰਿਟ ਦੇ ਆਧਾਰ ਤੇ ਨੌਕਰੀ ਮਿਲੂਗੀ, ਭਾਵੇਂ ਇੱਕ ਪਰਿਵਾਰ 'ਚ ਦੋ ਹੋਣ, ਦੋ ਦੋ ਲੈ ਲਓ।